ਸਹਿਯੋਗੀ ਕਮਲਦੀਪ ਸਿੰਘ ਸਾਡੇ ਨਾਲ ਫਾਜ਼ਿਲਕਾ ਤੋਂ ਲਾਈਵ ਜੁੜ ਚੁੱਕੇ ਨੇ, ਉਹਨਾਂ ਦਾ ਵੀ ਰੁਖ ਕਰ ਲੈਂਦੇ ਆ। ਕਮਲ, ਕੀ ਹਾਲਾਤ ਕਹਿੰਦੇ ਨੇ ਫਾਜ਼ਿਲਕਾ ਦੇ? ਕਿਵੇਂ ਦਾ ਉੱਥੇ ਮੌਸਮ ਹੈ? ਕਿਸ ਤਰੀਕੇ ਦੇ ਨਾਲ ਉੱਥੇ ਹਾਲੇ ਵੀ ਜੋ ਰਾਹਤ ਬਚਾਅ ਕਾਰਜ ਚੱਲ ਰਹੇ ਨੇ?
ਦੇਖੋ ਕੁਲਵਿੰਦਰ, ਪਹਿਲਾਂ ਸਿੱਧੇ ਤੌਰ ਤੇ ਬਿਆਸ ਦਰਿਆ ਦੀ ਮਾਰ ਲਗਾਤਾਰ ਪਈ ਹੈ ਪੰਜਾਬ ਦੇ ਉੱਪਰ, ਕਿਉਂਕਿ ਜਿਹੜੇ ਇਸ ਤੋਂ ਪਹਿਲਾਂ ਦੇ ਜਿਹੜੇ ਹਾਲਾਤ ਸੀ, ਉਹਨਾਂ ਹਾਲਾਤਾਂ ਦੇ ਵਿੱਚ ਜ਼ਿਆਦਾਤਰ ਬਿਆਸ ਦਰਿਆ ਦਾ ਹੀ ਜਿਹੜਾ ਵਧਿਆ ਹੋਇਆ ਪਾਣੀ ਸੀਗਾ, ਉਸਨੇ ਆਪਣਾ ਕਹਿਰ ਦਿਖਾਇਆ ਸੀਗਾ।
ਜੀ
ਅਤੇ ਹੁਣ ਬਿਆਸ ਦਰਿਆ ਕਿਤੇ ਨਾ ਕਿਤੇ ਕਿਸੇ ਦੇ ਥੋੜਾ ਬਹੁਤਾ ਸ਼ਾਂਤ ਹੁੰਦਾ ਹੋਇਆ ਦਿਖਾਈ ਦੇ ਰਿਹਾ, ਤਾਂ ਦੂਸਰੇ ਪਾਸੇ ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ ਉਹ ਵਧਣਾ ਸ਼ੁਰੂ ਹੋ ਗਿਆ, ਕਿਉਂਕਿ ਭਾਖੜਾ ਡੈਮ ਤੋਂ ਜਿਸ ਤਰੀਕੇ ਲਗਾਤਾਰ ਜਿਹੜਾ ਪਾਣੀ ਹੈ ਉਹ ਰਿਲੀਜ਼ ਕੀਤਾ ਜਾ ਰਿਹਾ, ਤਾਂ ਉਸ ਤੋਂ ਬਾਅਦ ਨੰਗਲ ਡੈਮ ਤੋਂ ਹੁੰਦੇ ਹੋਏ ਵੱਖ-ਵੱਖ ਥਾਵਾਂ ਜ਼ਰੀਏ ਹੁੰਦੇ ਹੋਏ, ਕਿਉਂਕਿ ਰੋਪੜ ਹੈੱਡ ਤੋਂ ਅੱਗੇ ਜਿੰਨਾ ਵੀ ਇਲਾਕਾ ਆਉਂਦਾ, ਕਿਉਂਕਿ ਦੇਖੋ ਉਹ ਚਮਕੌਰ ਸਾਹਿਬ ਤੋਂ ਉੱਪਰਲੇ ਹਿੱਸੇ ਦਾ ਇਲਾਕਾ ਹੋਵੇ, ਅੱਗੇ ਆ ਕੇ ਸਮਰਾਲਾ ਤੋਂ ਉੱਪਰਲੇ ਹਿੱਸੇ ਦਾ ਇਲਾਕਾ ਹੋਵੇ, ਲੁਧਿਆਣੇ ਦੇ ਉੱਤੋਂ ਦੀ ਹੋ ਕੇ, ਮੋਗੇ ਦੇ ਉੱਤੋਂ ਦੀ ਹੋ ਕੇ ਹਰੀਕੇ ਤੱਕ ਜਿਹੜਾ ਕਿ ਸਤਲੁਜ ਜਿਹੜਾ ਉੱਥੋਂ ਤੱਕ ਜਿਹੜਾ ਕਹਿਰ ਦਿਖਾ ਰਿਹਾ।
ਹੂੰ
ਉਸ ਤੋਂ ਅੱਗੇ ਹਰੀਕੇ ਹੈੱਡ ਤੋਂ ਅੱਗੇ ਬਿਆਸ ਅਤੇ ਸਤਲੁਜ ਦਾ ਪਾਣੀ ਇਕੱਠਾ ਹੋਣ ਕਰਕੇ ਇਹ ਫਿਰੋਜ਼ਪੁਰ ਅਤੇ ਫਿਰੋਜ਼ਪੁਰ ਤੋਂ ਅੱਗੇ ਫਾਜ਼ਿਲਕਾ ਦਾ ਇਲਾਕਾ, ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਕਹਿ ਸਕਦੇ ਪਾਣੀ ਦਾ ਅਸਰ ਦਿਖਾਈ ਦੇ ਰਿਹਾ। ਇਸ ਸਮੇਂ ਤੁਹਾਨੂੰ ਫਾਜ਼ਿਲਕਾ ਦੇ ਜਿਹੜੇ ਪਿੰਡ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਕਾਵਾਂ ਵਾਲਾ ਜਿਹੜਾ ਪਿੰਡ ਵਾਲਾ ਪੁਲ ਇਹ ਹੈ, ਜਿਸ ਪੁਲ ਦੇ ਉੱਪਰੋਂ ਲਗਾਤਾਰ ਕਹਿ ਸਕਦੇ ਆ ਪਿਛਲੇ 10 ਕੁ ਦਿਨਾਂ ਤੋਂ, 10-11 ਦਿਨਾਂ ਤੋਂ ਲਗਾਤਾਰ ਜਿਹੜਾ ਪਾਣੀ ਹੈ ਉਹ ਕ੍ਰੋਸ ਕਰਦਾ ਹੋਇਆ ਦਿਖਾਈ ਦੇ ਰਿਹਾ। ਪਰ ਪਿਛਲੇ 2 ਦਿਨਾਂ ਦੇ ਵਿੱਚ ਜਿਸ ਦਿਨ ਕਹਿ ਸਕਦੇ ਆ ਹਰੀਕੇ ਹੈੱਡ ਤੋਂ ਜੋ ਪਾਣੀ ਆ, ਹਰੀਕੇ ਹੈੱਡ ਤੋਂ ਜਿਹੜਾ ਪਾਣੀ ਆ ਉਹ ਵਧਾਇਆ ਗਿਆ ਸੀਗਾ, 3,30,000 ਕਿਊਸਿਕ ਛੱਡਿਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਜਿਹੜਾ ਪਾਣੀ ਦਾ ਪੱਧਰ ਹੈ ਇਸ ਇਲਾਕੇ ਦੇ ਵਿੱਚ ਵੀ ਵੱਧ ਗਿਆ ਸੀਗਾ।
ਜੀ
ਹੁਣ ਤੁਸੀਂ ਸਾਹਮਣੇ ਜਿਹੜਾ ਪੁਲ ਦੇਖ ਸਕਦੇ ਹੋ, ਪੁਲ ਦੇ ਉੱਪਰੋਂ ਦੀ ਤਾਂ ਪਾਣੀ ਪਹਿਲਾਂ ਵੀ ਲੰਘ ਰਿਹਾ ਸੀਗਾ, ਪਰ ਹੁਣ ਤੁਸੀਂ ਇਹ ਦੇਖੋ ਪੁਲ ਦੇ ਉੱਪਰੋਂ ਦੀ ਜਿਹੜਾ ਪਾਣੀ ਲੰਘ ਰਿਹਾ ਉਸ ਦਾ ਇੱਕ ਤਾਂ ਪੱਧਰ ਜ਼ਿਆਦਾ ਹੋ ਚੁੱਕਿਆ, ਦੂਸਰਾ ਉਸ ਦਾ ਵਹਾਅ ਇੰਨਾ ਕੁ ਤੇਜ਼ ਹੋ ਚੁੱਕਿਆ ਕਿ ਹੁਣ ਉਸ ਪੁਲ ਨੂੰ ਕ੍ਰੋਸ ਕਰਨਾ ਬਹੁਤ ਹੀ ਔਖਾ ਹੋਏਗਾ, ਕਿਉਂਕਿ ਦੇਖੋ ਪਹਿਲਾਂ ਵੀ ਲੋਕੀ ਪੁਲ ਨੂੰ ਕ੍ਰੋਸ ਕਰਦੇ ਸਨ, ਹਾਲਾਂਕਿ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹ ਹਜੇ ਵੀ ਇਸ ਪੁਲ ਨੂੰ ਕ੍ਰੋਸ ਕਰ ਰਹੇ ਨੇ, ਪਰ ਇਹ ਇਸ ਸਮੇਂ ਸਭ ਤੋਂ ਜਿਹੜਾ ਵੱਧ ਖਤਰਾ ਇਸ ਸਮੇਂ ਇਸ ਪੁਲ ਦੇ ਉੱਪਰ ਦਿਖਾਈ ਦੇ ਰਿਹਾ, ਕਿਉਂਕਿ ਨਾ ਸੈਂਟਰ ਦੇ ਵਿਚਕਾਰ ਜਿੱਥੇ ਕਹਿ ਸਕਦੇ ਪਾਣੀ ਦਾ ਵਹਾਅ ਤੇਜ਼ ਹੈ, ਉੱਥੇ ਸਾਈਡਾਂ ਵੀ ਨਹੀਂ ਗਈਆਂ, ਸਾਈਡਾਂ ਟੁੱਟੀਆਂ ਹੋਈਆਂ ਨੇ, ਇਸ ਕਰਕੇ ਉੱਥੇ ਸਭ ਤੋਂ ਵੱਧ ਖਤਰਾ। ਦੂਸਰਾ ਜਿਹੜੇ ਇਹ ਘਰ ਸੀਗੇ, ਜਿਹੜੇ ਪਿੰਡ ਸੀਗੇ, ਇਹ ਪਿੰਡ ਤੇ ਘਰ ਤਾਂ ਖੇਤ, ਇਹ ਤਾਂ ਜ਼ਮੀਨਾਂ ਵਗੈਰਾ ਡੁੱਬ ਗਈਆਂ ਸੀਗੀਆਂ ਪਾਣੀ ਦੇ ਵਿੱਚ। ਹੁਣ ਸਿੱਧੇ ਤੌਰ ਤੇ ਕਹਿ ਸਕਦੇ ਜਿਹੜਾ ਖਤਰਾ ਉਹ ਫਾਜ਼ਿਲਕਾ ਸ਼ਹਿਰ ਦੇ ਉੱਪਰ ਵੀ ਮੰਡਰਾਉਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਇਹ ਜਿਸ ਬੰਨ ਦੇ ਉੱਪਰ ਅਸੀਂ ਮੌਜੂਦ ਆ, ਇਸ ਪਾਸੇ ਤੱਕ ਦੇਖਿਆ ਜਾਵੇ, ਇਸ ਪਾਸੇ ਨੂੰ ਦਿਖਾਵਾਂਗੇ, ਇਹ ਸਾਹਮਣੇ ਸਿੱਧਾ ਇਹ ਸੇਧ ਦੇ ਵਿੱਚ ਜਿਹੜਾ ਕਿ ਬੰਨ ਜਿਹੜਾ ਬਣਾਇਆ ਗਿਆ ਸੀਗਾ, ਇਹ ਇੱਕ ਬੰਨ ਬਣਾਇਆ ਗਿਆ ਸੀਗਾ ਕਿ 1988 ਦੇ ਵਿੱਚ ਜਦੋਂ ਹੜ੍ਹ ਆਏ ਸੀਗੇ ਤਾਂ ਉਸ ਤੋਂ ਬਾਅਦ ਇਸ ਬੰਨ੍ਹ ਨੂੰ ਬਣਾਇਆ ਗਿਆ ਸੀਗਾ ਤਾਂ ਕਿ ਪਾਣੀ ਜਿਹੜਾ ਅੱਗੇ ਨਾ ਜਾਇਆ ਜਾਵੇ, ਇਹ ਜਿਹੜਾ ਸ਼ਹਿਰ ਵੱਲ ਨੂੰ ਨਾ ਪਹੁੰਚੇ ਪਾਣੀ, ਅਗਲੇ ਪਿੰਡਾਂ ਵੱਲ ਨੂੰ, ਖੇਤਾਂ ਵੱਲ ਨੂੰ ਮਾਰ ਨਾ ਕਰੇ, ਤਾਂ ਉਸ ਦੇ ਚੱਲਦੇ ਇਸ ਬੰਨ੍ਹ ਦਾ ਨਿਰਮਾਣ ਕੀਤਾ ਗਿਆ ਸੀਗਾ। ਪਰ ਹੁਣ ਜਿਸ ਤਰੀਕੇ ਪਾਣੀ ਦਾ ਪੱਧਰ ਲਗਾਤਾਰ ਵਧਿਆ ਤਾਂ ਇਸ ਬੰਨ੍ਹ ਦੇ ਉੱਪਰ ਵੀ ਇੱਕ ਖਤਰਾ ਇਸ ਸਮੇਂ ਦਿਖਾਈ ਦੇ ਰਿਹਾ। ਅੱਗੇ ਬੰਨ੍ਹ ਦਾ ਉੱਪਰ ਜਿਹੜਾ ਕੰਮ ਵੀ ਚੱਲ ਰਿਹਾ, ਕਿਉਂਕਿ ਇਹ ਕਾਫੀ ਥਾਵਾਂ ਤੇ ਜਿਹੜਾ ਅੱਗੇ ਬੰਨ੍ਹ ਸਿਮਣ ਦੀਆਂ ਸ਼ਿਕਾਇਤਾਂ ਵੀ ਆਈਆਂ ਸੀਗੀਆਂ, ਕਿਉਂਕਿ ਕੁਝ ਇਲਾਕਾ ਸੇਮ ਵਾਲਾ ਇਲਾਕਾ ਹੋਣ ਕਰਕੇ ਵੀ ਇਹ ਜਿਹੜਾ ਪਾਣੀ ਜਲਦੀ ਆ ਜਾਂਦਾ ਤੇ ਕੁਝ ਥਾਵਾਂ ਤੇ ਜਿਹੜਾ ਪਾਣੀ ਹੈ ਉਹ ਬੰਨ੍ਹ ਦੇ ਜ਼ਰੀਏ ਸਿਮ ਰਿਹਾ। ਅਤੇ ਸਿਮਣ ਦਾ ਤੁਸੀਂ ਤਰੀਕਾ ਦੇਖੋ, ਜਦੋਂ ਵੀ ਕਿਸੇ ਹਾਲਾਤਾਂ ਦੇ ਵਿੱਚ ਜਦੋਂ ਅਜਿਹੇ ਹਾਲਾਤ ਬਣਦੇ ਨੇ, ਹੜ੍ਹ ਵਰਗੇ ਹਾਲਾਤ ਹੁੰਦੇ ਨੇ, ਤਾਂ ਉਦੋਂ ਕੋਈ ਵੀ ਚੀਜ਼ ਬੰਨ੍ਹ ਹੈ ਉਹ ਸਿੰਮਦਾ ਤਾਂ ਉਹ ਇੱਕ ਘੱਟ ਗਿਣਤੀ 'ਚ ਸਿੰਮਦਾ ਹੁੰਦਾ, ਪਰ ਉਹੀ ਬੰਨ੍ਹ ਸਿੰਮਣ ਦਾ ਕਾਰਨ ਇੱਕ ਵੱਡਾ ਪਾੜ ਦਾ ਕਾਰਨ ਬਣਦਾ ਹੁੰਦਾ। ਜਦੋਂ ਵੀ ਜਾਂ ਕੋਈ ਬੰਨ੍ਹ ਟੁੱਟਦਾ ਤਾਂ ਉਸ ਦੇ ਵਿੱਚ ਇਹੀ ਦੇਖਿਆ ਜਾਂਦਾ ਹੁੰਦਾ ਕਿ ਪਾਣੀ ਥੋੜ੍ਹਾ ਥੋੜ੍ਹਾ ਰਿਸਣਾ ਸ਼ੁਰੂ ਹੋਇਆ ਸੀਗਾ ਬੰਨ੍ਹ ਦੇ ਵਿੱਚੋਂ ਅਤੇ ਇੱਕਦਮ ਹੀ ਉਹ ਪਾੜ ਜ਼ਿਆਦਾ ਚੌੜਾ ਹੋ ਜਾਂਦਾ। ਅਤੇ ਪ੍ਰਸ਼ਾਸਨ ਵੱਲੋਂ, NDRF ਦੀਆਂ ਟੀਮਾਂ ਵੱਲੋਂ, ਫੌਜ ਵੱਲੋਂ ਜਿਹੜਾ ਕਹਿ ਸਕਦੇ ਆ ਪ੍ਰਸ਼ਾਸਨ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ ਕਿ ਇਹ ਬੰਨ੍ਹ ਜਿਹੜਾ ਕਮਜ਼ੋਰ ਆ, ਇਹ ਬੰਨ੍ਹ ਕਮਜ਼ੋਰ ਹੈ, ਇਸ ਕਰਕੇ ਇਸ ਨੂੰ ਓਵਰ ਸਟ੍ਰੈਸ ਨਾ ਕੀਤਾ ਜਾਵੇ। ਉਸ ਤੋਂ ਬਾਅਦ ਹਾਲਾਂਕਿ ਕੁਝ ਹਦਾਇਤਾਂ ਪ੍ਰਸ਼ਾਸਨ ਵੱਲੋਂ ਜ਼ਰੂਰ ਜਾਰੀ ਕੀਤੀਆਂ ਗਈਆਂ ਨੇ, ਪਰ ਲਗਾਤਾਰ ਜਿਹੜੇ ਕਿ ਲੋਕ ਨੇ ਸੇਵਾ ਕਰਨ ਵਾਸਤੇ, ਲੋਕਾਂ ਦੀ ਮਦਦ ਕਰਨ ਵਾਸਤੇ ਲਗਾਤਾਰ ਇੱਥੇ ਪਹੁੰਚ ਰਹੇ ਨੇ, ਪਹੁੰਚ ਵੀ ਰਹੇ ਨੇ ਤੇ ਨਾਲ ਨਾਲ ਪ੍ਰਸ਼ਾਸਨ ਵੱਲੋਂ ਜਿਹੜਾ ਬੰਨ੍ਹ ਦੇ ਉੱਪਰ ਵੀ ਇਸ ਸਮੇਂ ਕੰਮ ਕੀਤਾ ਜਾ ਰਿਹਾ ਤਾਂ ਕਿ ਇਸ ਬੰਨ੍ਹ ਨੂੰ ਕਿਸੇ ਨਾ ਕਿਸੇ ਤਰੀਕੇ ਮਜ਼ਬੂਤ ਰੱਖਿਆ ਜਾਵੇ, ਕਿਉਂਕਿ ਜਿਸ ਤਰੀਕੇ ਪਾਣੀ ਵੱਧ ਰਿਹਾ ਤੇ ਜੇ ਨਾ ਜਾਣੇ ਜੇਕਰ ਬੰਨ੍ਹ ਟੁੱਟਦਾ, ਬੰਨ੍ਹ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਪਾਣੀ ਸਿੱਧੇ ਤੌਰ ਤੇ ਫਾਜ਼ਿਲਕਾ ਸ਼ਹਿਰ ਵੱਲ ਨੂੰ ਚਲਾ ਜਾਏਗਾ, ਕਿਉਂਕਿ ਫਾਜ਼ਿਲਕਾ ਸ਼ਹਿਰ ਇਸ ਇਲਾਕੇ ਨਾਲੋਂ ਕਾਫੀ ਨੀਵਾਂ ਹੈ ਅਤੇ ਨੀਵਾਂ ਹੋਣ ਕਰਕੇ ਪਾਣੀ ਦਾ ਵਹਾਅ ਆਪਣੇ ਆਪ ਹੀ ਹੈ ਜਿਹੜਾ ਇਹ ਸਾਰੇ ਦਾ ਪਾਣੀ ਦਾ ਵਹਾਅ ਜਿਹੜਾ ਸ਼ਹਿਰ ਵੱਲ ਨੂੰ ਹੋ ਜਾਏਗਾ, ਜੋ ਕਿਤੇ ਨਾ ਕਿਤੇ ਕਹਿ ਸਕਦੇ ਹੋਰ ਚਿੰਤਾਜਨਕ ਅਤੇ ਖਤਰੇ ਵਾਲਾ ਕੰਮ ਕਿਸੇ ਦੇ ਸਾਬਤ ਹੋ ਸਕਦਾ। ਪਰ ਉਸੇ ਚੀਜ਼ ਨੂੰ ਵੇਖਦੇ ਹੋਏ ਜਿਹੜਾ ਇਸ ਸਮੇਂ ਬੰਨ੍ਹ ਨੂੰ ਵੀ ਮਜ਼ਬੂਤ ਕੀਤਾ ਜਾ ਰਿਹਾ, ਦੂਸਰੇ ਪਾਸੇ ਜਿਹੜੇ ਲੋਕਾਂ ਨੂੰ ਰੈਸਕਿਊ ਕਰਨਾ ਸੀਗਾ, ਜ਼ਿਆਦਾਤਰ ਗਿਣਤੀ ਦੇ ਵਿੱਚ ਜਿਹੜੇ ਲੋਕਾਂ ਨੇ ਬਾਹਰ ਆਉਣਾ ਸੀਗਾ ਉਹ ਲੋਕੀ ਬਾਹਰ ਆ ਗਏ ਨੇ।
ਜੀ
ਹਾਲਾਂਕਿ ਹੁਣ ਕੁਝ ਲੋਕ ਰਹਿ ਗਏ ਨੇ ਜਿਹੜੇ ਲੋਕੀ ਨਹੀਂ ਆਉਣਾ ਚਾਹੁੰਦੇ, ਜਿਹੜੇ ਲੋਕ ਕਹਿ ਰਹੇ ਨੇ ਅਸੀਂ ਆਪਣਾ ਘਰ-ਬਾਰ ਨਹੀਂ ਛੱਡ ਸਕਦੇ, ਤਾਂ ਉਹ ਲੋਕੀ ਨਹੀਂ ਬਾਹਰ ਆ ਰਹੇ। ਪਰ ਉਹਨਾਂ ਤੱਕ ਰਾਸ਼ਨ ਪਹੁੰਚਾਉਣ ਦੀ ਗੱਲ ਹੋਵੇ, ਮੈਡੀਕਲ ਸਹਾਇਤਾ ਪਹੁੰਚਾਉਣ ਦੀ ਗੱਲ ਹੋਵੇ, ਜਾਂ ਕਈ ਵਾਰੀ ਕੀ ਹੁੰਦਾ ਕਿ ਕੋਈ ਐਮਰਜੈਂਸੀ ਸਥਿਤੀ ਦੇ ਵਿੱਚ ਹੁੰਦਾ ਤਾਂ ਉਸ ਨੂੰ ਬਾਹਰ ਲਿਆਉਣ ਦੀ ਗੱਲ ਹੋਵੇ, ਤਾਂ ਉਸ ਲਈ ਇਹ NDRF ਦੀਆਂ ਟੀਮਾਂ ਨੇ ਇੱਥੇ ਲਗਾਈਆਂ ਗਈਆਂ ਨੇ। ਇੱਥੇ ਤਕਰੀਬਨ ਤਿੰਨ ਟੀਮਾਂ ਨੇ ਜਿਹੜੀਆਂ NDRF ਦੀਆਂ ਇਸ ਸਮੇਂ ਇੱਥੇ ਕੰਮ ਕਰ ਰਹੀਆਂ ਨੇ। ਦੂਸਰੇ ਪਾਸੇ ਜੋ ਫੌਜ ਦੀਆਂ ਵੱਖ-ਵੱਖ ਟੀਮਾਂ ਨੇ ਉਹ ਜਿਹੜੀਆਂ ਕੰਮ ਕਰ ਰਹੀਆਂ ਨੇ। ਇਹ ਜਿਹੜੇ ਹੋਰ ਲੋਕ ਨੇ ਜੋ ਮਦਦ ਕਰਨ ਵਾਸਤੇ ਆਏ ਨੇ, ਇਹ ਸਮਾਜ ਸੇਵੀ ਸੰਸਥਾ ਨੇ, NGO ਨੇ, ਉਹ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਜਿਹੜੀਆਂ ਆਪਣੀਆਂ ਜਿਹੜੀਆਂ ਮੋਟਰ ਬੋਟ ਨੇ, ਕਿਸ਼ਤੀਆਂ ਨੇ, ਉਹ ਉਤਾਰੀਆਂ ਗਈਆਂ ਨੇ ਤਾਂ ਕਿ ਇਹਨਾਂ ਲੋਕਾਂ ਤੱਕ ਲਗਾਤਾਰ ਜਿਹੜੀ ਮਦਦ ਆ ਉਹ ਪਹੁੰਚਾਈ ਜਾ ਸਕੇ। ਅਤੇ ਲਗਾਤਾਰ ਜਿਹੜੀਆਂ ਇਹ ਕਿਸੇ ਦੇ ਮਦਦ ਵਾਸਤੇ ਜੋ ਕਾਰਜ ਨੇ NDRF ਦੇ ਹੋਣ, NGO ਦੇ ਹੋਣ, ਸਮਾਜ ਸੇਵੀ ਸੰਸਥਾਵਾਂ ਦੇ ਹੋਣ, ਚਾਹੇ ਕਹਿ ਸਕਦੇ ਹਾਂ ਕੋਈ ਇਹ ਖਾਸ ਇਕੱਲੇ ਵਿਅਕਤੀਆਂ ਦੇ ਹੋਣ, ਤਾਂ ਉਹ ਕਾਰਜ ਜਿਹੜੇ ਕਿ ਲਗਾਤਾਰ ਇਸ ਸਮੇਂ ਚੱਲਦੇ ਹੋਏ ਦਿਖਾਈ ਦੇ ਰਹੇ ਨੇ।
ਤਾਂ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ, ਤਸਵੀਰਾਂ ਆਪਣੇ ਆਪ ਦੇ ਵਿੱਚ ਇਹ ਬਿਆਨ ਕਰ ਰਹੀਆਂ ਨੇ ਕਿ ਹਾਲੇ ਵੀ ਕਿਤੇ ਨਾ ਕਿਤੇ ਲੋਕਾਂ ਤੇ ਜੋ ਖਤਰਾ ਕਮਲ ਮੰਡਰਾ ਰਿਹਾ, ਪਰ ਆਸ-ਪਾਸ ਦੇ ਲੋਕ ਕਿਸ ਤਰੀਕੇ ਦਾ ਮਹਿਸੂਸ ਕਰ ਰਹੇ, ਕਿਉਂਕਿ ਹੁਣ ਤਾਂ ਰਾਹਤ ਸਮੱਗਰੀ ਬਹੁਤ ਲੋਕਾਂ ਤੱਕ ਪਹੁੰਚ ਰਹੀ ਹੈ। ਲੋਕ ਇਹ ਵੀ ਬੇਨਤੀਆਂ ਕਰ ਰਹੇ ਨੇ ਕਿ ਹੁਣ ਰਾਸ਼ਨ ਇੱਥੇ ਨਾ ਭੇਜਿਆ ਜਾਵੇ, ਆਉਣ ਵਾਲਾ ਸਮਾਂ ਜਦੋਂ ਪਾਣੀ ਲਵੇਗਾ, ਪਾਣੀ ਦਾ ਪੱਧਰ ਥੱਲੇ ਜਾਵੇਗਾ, ਉਦੋਂ ਸਾਨੂੰ ਤੁਹਾਡੀ ਮਦਦ ਦੀ ਲੋੜ ਹੋਵੇਗੀ।
ਦੇਖੋ ਕੁਲਵਿੰਦਰ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜੋ ਲੋਕ ਨੇ ਉਹ ਪਹੁੰਚ ਰਹੇ ਨੇ। ਦੇਖੋ, ਕਿਉਂਕਿ ਹਾਲਾਤ ਕੀ ਹੁੰਦੇ ਨੇ ਕਿ ਪੰਜਾਬ ਦੇ ਵਿੱਚ ਇਹ ਹਾਲਾਤ ਨੇ ਕਿ ਜਦੋਂ ਕਿਸੇ ਇੱਕ ਗਵਾਂਢੀ ਤੇ ਔਖਾ ਸਮਾਂ ਆਇਆ ਤਾਂ ਦੂਜਾ ਗਵਾਂਢੀ ਉਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਅੱਜ ਜੇ ਫਾਜ਼ਿਲਕਾ ਜ਼ਿਲ੍ਹੇ ਤੇ ਫਿਰੋਜ਼ਪੁਰ ਜ਼ਿਲ੍ਹੇ ਤੇ ਜਾਂ ਕਹਿ ਸਕਦੇ ਹੋਰ ਕਈ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਉੱਪਰ ਔਖਾ ਸਮਾਂ ਆਇਆ ਤਾਂ ਜਿਹੜੇ ਜ਼ਿਲ੍ਹੇ ਸਹੀ ਨੇ ਇਸ ਸਮੇਂ, ਉਹ ਇਸ ਸਮੇਂ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਕੱਲ੍ਹ ਮੈਂ ਫਿਰੋਜ਼ਪੁਰ ਦੇਖਿਆ ਕਿ ਹੁਸ਼ਿਆਰਪੁਰ ਦਾ ਇਲਾਕਾ, ਕੋਈ ਅਜਨਾਲੇ ਤੋਂ ਵੀ ਲੋਕੀ ਨੇ ਜਿਹੜੇ ਆਏ ਸੀਗੇ। ਹਾਲਾਂਕਿ ਤੁਸੀਂ ਇਹ ਦੇਖੋ, ਅਜਨਾਲਾ ਦੇ ਵਿੱਚ ਹਾਲਾਤ ਬਹੁਤ ਚਿੰਤਾਜਨਕ ਨੇ, ਉੱਥੇ ਲੋਕਾਂ ਦੀਆਂ ਫਸਲਾਂ ਡੁੱਬ ਗਈਆਂ ਨੇ, ਘਰ ਤਬਾਹ ਹੋ ਗਏ ਨੇ, ਪਰ ਉੱਥੋਂ ਵੀ ਜਿਹੜੇ ਲੋਕੀ ਵੱਡੀ ਗਿਣਤੀ ਦੇ ਵਿੱਚ ਪੁੱਜੇ, ਉਹਨਾਂ ਨੇ ਵੀ ਕਹਿ ਸਕਦੇ ਉੱਥੇ ਸੇਵਾ ਕਰਨ ਵਾਸਤੇ, ਲੋਕਾਂ ਦੀ ਮਦਦ ਕਰਨ ਵਾਸਤੇ ਜਿਹੜੇ ਪੁੱਜੇ ਸੀਗੇ। ਅਤੇ ਜਿਸ ਤਰੀਕੇ ਲਗਾਤਾਰ ਕਿਉਂਕਿ ਲੋਕੀ ਇੱਥੇ ਸੇਵਾ ਲੈ ਕੇ ਪਹੁੰਚ ਰਹੇ ਨੇ, ਉਸੇ ਤਰੀਕੇ ਦੇਖਿਆ ਜਾਵੇ, ਕਿਉਂਕਿ ਇੱਥੇ ਭਾਜੀ ਬਾਪੂ ਜੀ ਮੌਜੂਦ ਨੇ ਸਾਡੇ ਨਾਲ, ਭਾਜੀ ਹੋਰੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਂ ਜੀ ਪਰਮਜੀਤ ਹੈ, ਪੱਪੀ ਕਾਵਾਂ ਵਾਲੇ ਆ।
ਅੱਛਾ, ਤੁਸੀਂ ਕਾਵਾਂ ਵਾਲੀ ਪਿੰਡ ਤੋਂ। ਬੰਨ ਦੀ ਸਥਿਤੀ ਕੀ ਹੈ ਇਸ ਸਮੇਂ ਇੱਥੇ?
ਬੰਨ ਦੀ ਸਥਿਤੀ ਰਾਤ ਨੂੰ ਸਾਡੇ ਜੋ ਪਿੰਡਾਂ ਵਾਲੇ ਨੇ ਉਹ ਇੱਥੇ ਆ ਕੇ ਪਹਿਰਾ ਲਾਉਂਦੇ ਨੇ ਵੀ ਬੰਨ ਜਿਹੜਾ ਹੈ ਬਿਲਕੁਲ ਸਿਮ ਰਿਹਾ, ਜਿਹੜੇ ਨਾਲ ਪੜੋਸ ਬੰਨ ਦੇ ਜ਼ਮੀਨਾਂ ਨੇ ਉਹ ਵੀ ਡੁੱਬ ਗਈਆਂ ਨੇ।
ਹੂੰ ਹੂੰ
ਤਾਂ ਰਾਤ ਜਿਹੜੇ ਨੇ ਇੱਥੇ ਟੀਮਾਂ ਬਹੁਤ ਹੀ ਜ਼ਿਆਦਾ ਸੁਰੱਖਿਅਤ।
ਹੂੰ ਜ਼ਿਆਦਾਤਰ ਮੈਨੂੰ ਲੱਗਦਾ ਇਸ ਪਾਸੇ ਹੀ ਸਿਮ ਰਿਹਾ ਹੈ ਨਾ ਜ਼ਿਆਦਾਤਰ ਬੰਨ।
ਹਾਂਜੀ ਹਾਂਜੀ, ਨਹੀਂ ਸਾਰੇ ਪਾਸੇ ਇੱਧਰ ਵੀ ਬਹੁਤ ਹੀ ਜਿਹੜੀ ਜ਼ਮੀਨ ਡੁੱਬ ਚੁੱਕੀ ਹੈ।
ਅੱਛਾ, ਖਦਸ਼ਾ ਫਿਰ ਕਿ ਜਿਸ ਤਰੀਕੇ, ਕਿਉਂਕਿ ਅਕਸਰ ਇਹ ਹੁੰਦਾ ਕਿ ਥੋੜ੍ਹਾ ਥੋੜ੍ਹਾ ਪਾਣੀ ਰਿਸਣ ਲੱਗ ਜੇ ਤਾਂ ਉਹ ਵੱਡਾ ਪਾੜ ਦਾ ਕਾਰਨ ਬਣਦਾ ਹੁੰਦਾ।
ਹਾਂਜੀ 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 ਹਾਂਜੀ। ਪਰਸੋਂ ਇੱਥੇ ਲੌਸਮੈਂਟ ਗੁਰਦੁਆਰਾ ਸਾਹਿਬ ਕੀਤੀ ਗਈ ਸੀ, ਤਾਂ ਸਾਰੇ ਜਿੰਨੇ ਵੀ ਪਿੰਡ ਗੰਜੂ ਅਸਤਾ, ਸ਼ਮਸ਼ਾਬਾਦ, ਕਾਮਾਂ ਵਾਲੀ, ਇਹ ਸਾਰੇ ਦੇ ਸਾਰੇ ਇੱਥੇ ਆਪੋ ਆਪਣੇ ਵਹੀਕਲਾਂ ਤੇ ਆ ਕੇ ਤੇ ਜਿਹੜੀ ਸਾਰੀ ਰਾਤ ਅਸੀਂ ਮਿੱਟੀ ਦੀਆਂ ਟਰਾਲੀਆਂ ਲਾ ਕੇ ਤੇ ਗੱਟੇ ਭਰ ਭਰ ਕੇ ਤੇ ਅਸੀਂ ਇੱਧਰ ਤੋੜ ਬਣਦੇ ਰਹੇ ਹਾਂ।
ਇਹ ਹੁਣ ਜਿਹੜਾ 2023 ਦੇ ਵਿੱਚ ਹੜ੍ਹ ਆਇਆ ਸੀਗਾ, ਉਸ ਤੋਂ ਪਾਣੀ ਵੱਧਦਾ ਕਿਵੇਂ ਹੈ?
ਉਹਦੇ ਤੋਂ ਵੱਧ ਹੈ ਜੀ।
1988 ਵਾਲਾ ਦੇਖਿਆ ਹੁਣ ਤੁਸੀਂ?
ਹਾਂਜੀ, 88 ਵਾਲਾ ਮੈਂ ਦੇਖਿਆ, ਉਹ ਕਾਮਾਂ ਵਾਲੀ ਦੇ ਵਿੱਚ ਸਾਡੇ ਮਕਾਨ ਡਿੱਗ ਗਏ ਸੀ ਤੇ ਅਸੀਂ ਉਹ ਜੋ ਕੱਸੀ ਹੈ ਨਾ, ਉਸ ਕੱਸੀ ਦੇ ਉੱਪਰ ਬੈਠੇ ਰਹੇ ਸੀ।
ਅੱਛਾ। ਅੱਛਾ, ਉਹ ਕੱਸੀ ਤੱਕ ਪਾਣੀ ਗਿਆ ਸੀ, ਉਸ ਤੋਂ ਅੱਗੇ ਨਹੀਂ ਟੱਪਿਆ ਸੀਗਾ।
ਹਾਂਜੀ ਹਾਂਜੀ।
ਠੀਕ ਹੈ। ਤਾਂ ਦੇਖੋ ਇਹ ਬਾਪੂ ਜੀ ਕੁਲਵਿੰਦਰ, ਦੇਖੋ ਇਹ ਕਾਵਾਂ ਵਾਲੀ ਪਿੰਡ ਦੇ ਨੇ, ਇੱਥੋਂ ਹੀ ਜਿਹੜਾ ਕਿ ਆਏ ਨੇ।
ਜੀ
ਜਿਸ ਤਰੀਕੇ ਇਹਨਾਂ ਨੇ ਜ਼ਿਕਰ ਕੀਤਾ ਕਿ ਬੰਨ ਦੇ ਉੱਪਰ ਜਿਹੜਾ ਪਹਿਰਾ ਦਿੱਤਾ ਜਾਂਦਾ ਰਾਤ ਨੂੰ, ਇਹ ਬੰਨ ਹੈ ਜਿਹੜਾ ਟੁੱਟੇ ਨਾ, ਜਾਂ ਕਹਿ ਸਕਦੇ ਜਿੱਥੋਂ ਜਿੱਥੋਂ ਇਹ ਬੰਨ ਸਿਮ ਰਿਹਾ ਉਸ ਦੇ ਉੱਪਰ ਨਿਗਰਾਨੀ ਰੱਖੀ ਜਾਵੇ, ਕਿਉਂਕਿ ਨਾ ਜਾਣੇ ਰਾਤ ਬਰਾਤੇ ਜਿਹੜਾ ਕਿ ਕੋਈ ਬੰਨ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਗਈ, ਬੰਨ ਟੁੱਟ ਗਿਆ ਤਾਂ ਸੁੱਤੇ ਪਏ ਲੋਕਾਂ ਦੇ ਘਰਾਂ ਦੇ ਵਿੱਚ ਹੀ ਪਾਣੀ ਵੜ ਜਾਏਗਾ, ਉਹ ਸਭ ਤੋਂ ਵੱਧ ਜਿਹੜਾ ਖਤਰਾ ਹੋਵੇਗਾ।
ਤਾਂ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਜਿਸ ਤਰੀਕੇ ਨਾਲ ਲੋਕਾਂ ਦੇ ਵੱਲੋਂ ਚਿੰਤਾ ਤਾਂ ਜ਼ਾਹਿਰ ਕੀਤੀ ਹੀ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਹਾਲੇ ਵੀ ਘਰਾਂ ਨੂੰ ਖਤਰਾ ਜੋ ਕਿ ਮੰਡਰਾ ਰਿਹਾ ਹੈ, ਕਿਉਂਕਿ ਜੇਕਰ ਇਹ ਬੰਨ ਢਹਿੰਦੇ ਨੇ, ਟੁੱਟ ਜਾਂਦੇ ਨੇ, ਤਾਂ ਸਿੱਧਾ ਪਾਣੀ ਦਾ ਪੱਧਰ ਵਧੇਗਾ ਤੇ ਹੋਰ ਜੋ ਏਰੀਆ ਨੂੰ ਵੀ ਪ੍ਰਭਾਵਿਤ ਕਰੇਗਾ। ਜਿਵੇਂ ਖਾਸ ਤੌਰ ਤੇ ਤੁਸੀਂ ਜ਼ਿਕਰ ਕੀਤਾ ਹੈ ਕਿ ਫਾਜ਼ਿਲਕਾ ਸ਼ਹਿਰ ਨੂੰ ਨੁਕਸਾਨ ਸਿੱਧੇ ਤੌਰ ਤੇ ਇਸ ਦਾ ਹੋ ਸਕਦਾ ਹੈ।
ਬਿਲਕੁਲ ਕੁਲਵਿੰਦਰ, ਦੇਖੋ ਕਿਉਂਕਿ ਇਹ ਹਾਲਾਤ ਹੀ ਅਜਿਹੇ ਨੇ ਕਿ ਜੇਕਰ ਇਹ ਬੰਨ ਮਜ਼ਬੂਤ ਰਹੇਗਾ ਤਾਂ ਫਾਜ਼ਿਲਕਾ ਸ਼ਹਿਰ ਵੀ ਸੁਰੱਖਿਅਤ ਰਹੇਗਾ, ਜੇਕਰ ਇਹ ਬੰਨ ਮਜ਼ਬੂਤ ਨਾ ਰਿਹਾ ਤਾਂ ਫਾਜ਼ਿਲਕਾ ਸ਼ਹਿਰ ਵੀ ਸੁਰੱਖਿਅਤ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਹਾਲਾਤ ਨੇ।
ਜੀ ਜੀ ਬਿਲਕੁਲ।
ਇਹ ਦੂਸਰੇ ਪਾਸੇ ਜਿਸ ਤਰੀਕੇ ਪਹਿਲਾਂ ਆਪਾਂ ਜ਼ਿਕਰ ਕਰ ਰਹੇ ਸੀਗੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕੀ ਜਿਹੜੇ ਸੇਵਾ ਲੈ ਕੇ, ਮਦਦ ਲੈ ਕੇ ਲਗਾਤਾਰ ਪਹੁੰਚ ਰਹੇ ਨੇ ਇਹ, ਅਤੇ ਲੋਕਾਂ ਦੀ ਵੀ ਅਪੀਲ ਲਗਾਤਾਰ ਆ ਰਹੀ ਹੈ ਕਿ ਜੋ ਸੇਵਾ ਲੈ ਕੇ ਆ ਰਹੇ ਨੇ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੇ ਕੋਲ ਰਾਸ਼ਨ ਪਾਣੀ ਵਗੈਰਾ ਹਜੇ ਬਹੁਤ ਪਹੁੰਚ ਚੁੱਕਿਆ, ਕਿਰਪਾ ਕਰਕੇ ਥੋੜ੍ਹਾ ਰੋਕ ਲਿਆ ਜਾਵੇ ਜਾਂ ਥੋੜ੍ਹਾ ਦੇਰੀ ਨਾਲ ਲਿਆਂਦਾ ਜਾਵੇ, ਕਿਉਂਕਿ ਇਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ ਦਿੱਕਤ ਤਾਂ ਉਹ ਹੋਣੀ ਹੈ। ਦੇਖੋ ਉਹ ਹੜ੍ਹ ਆਏ, ਹੜ੍ਹਾਂ ਦੌਰਾਨ ਲੋਕਾਂ ਨੂੰ ਖਾਣ ਪੀਣ ਦਾ ਪ੍ਰਬੰਧ ਕਰਵਾਇਆ ਗਿਆ, ਉਹ ਸਾਰੇ ਪ੍ਰਬੰਧ ਕਰਵਾਏ ਗਏ, ਉਹ ਠੀਕ ਨੇ, ਪਰ ਹੜ੍ਹਾਂ ਤੋਂ ਬਾਅਦ ਲੋਕਾਂ ਦੀ ਜ਼ਿੰਦਗੀ ਦੁਬਾਰਾ ਲੀਹ 'ਤੇ ਕਿਸ ਤਰੀਕੇ ਲੈ ਕੇ ਆਉਣੀ ਹੈ, ਇਹ ਸਭ ਤੋਂ ਵੱਡਾ ਇਸ ਸਮੇਂ ਕਹਿ ਸਕਦੇ ਹਾਂ ਜਿਹੜਾ ਟਾਰਗੇਟ ਹੋਏਗਾ, ਟੀਚਾ ਹੋਏਗਾ ਕਿ ਲੋਕਾਂ ਦੇ ਜਿਨ੍ਹਾਂ ਦੇ ਖੇਤ ਤਬਾਹ ਹੋ ਗਏ, ਫਸਲਾਂ ਤਬਾਹ ਹੋ ਗਈਆਂ, ਉਹਨਾਂ ਨੂੰ ਆਪਣੇ ਖੇਤ ਕਿਵੇਂ ਦੁਬਾਰਾ ਕਾਮਯਾਬ ਕਰਨੇ ਆ। ਕਿਉਂਕਿ ਤੁਸੀਂ ਦੇਖੋ ਉਸ ਇਲਾਕੇ ਦੇ ਵਿੱਚੋਂ, ਨੀਵੇਂ ਇਲਾਕਿਆਂ ਦੇ ਵਿੱਚੋਂ ਪਹਿਲਾਂ ਤਾਂ ਪਾਣੀ ਕੱਢਣ ਵਾਸਤੇ ਮੋਟਰਾਂ ਪੰਪ ਚਾਹੀਦੇ ਹੋਣਗੇ, ਉਸ ਤੋਂ ਬਾਅਦ ਮਿੱਟੀ ਚੱਕਣ ਵਾਸਤੇ ਟਰੈਕਟਰ ਟਰਾਲੀਆਂ ਚਾਹੀਦੀਆਂ ਹੋਣਗੀਆਂ, ਡੀਜ਼ਲ ਚਾਹੀਦਾ ਹੋਏਗਾ, ਜੇਸੀਬੀਆਂ ਚਾਹੀਦੀਆਂ ਹੋਣਗੀਆਂ।
ਜੀ ਜੀ ਬਿਲਕੁਲ ਸਹੀ
ਤਾਂ ਇਹੋ ਜਿਹੀਆਂ ਚੀਜ਼ਾਂ ਦੀ ਬਹੁਤ ਜ਼ਰੂਰਤ ਜਿਹੜੀ ਇਹਨਾਂ ਹੜ੍ਹਾਂ ਤੋਂ ਬਾਅਦ ਵੀ ਪਏਗੀ।
ਜੀ। ਬਿਲਕੁਲ ਕਮਲ, ਜੇ ਖਾਸ ਤੌਰ ਤੇ ਜ਼ਿਕਰ ਕਰੀਏ 2023 ਦਾ, 2023 ਦੇ ਵਿੱਚ ਜਦੋਂ ਅਜਿਹੇ ਹਾਲਾਤ ਬਣੇ ਸੀ ਉਸ ਵਕਤ ਕਿੰਨਾ ਸਮਾਂ ਲੱਗ ਗਿਆ ਸੀ ਕਿਸਾਨਾਂ ਨੂੰ ਵਾਪਸ ਤੋਂ ਆਪਣੀ ਜੋ ਜ਼ਮੀਨ ਨੂੰ ਖੇਤੀਯੋਗ ਬਣਾਉਣ ਦੇ ਲਈ?
ਕੁਲਵਿੰਦਰ, ਦੇਖੋ ਸਾਲ ਲੱਗ ਜਾਂਦਾ ਇਹਨਾਂ ਹਾਲਾਤਾਂ ਦੇ ਵਿੱਚ ਨਿਕਲਣ ਵਾਸਤੇ, ਇੱਕ ਇੱਕ ਸਾਲ ਜਿਹੜਾ ਲੋਕਾਂ ਨੂੰ ਲੱਗ ਜਾਂਦਾ, ਕਿਉਂਕਿ ਦੇਖੋ ਜਿਹੜੀ ਝੋਨੇ ਦੀ ਫਸਲ ਆ, ਹੁਣ ਝੋਨੇ ਦੀ ਫਸਲ ਤਾਂ ਪੂਰੇ ਤਰੀਕੇ ਨਾਲ ਤਬਾਹ ਹੋ ਗਈ ਹੈ। ਹੁਣ ਇਹ ਸਤੰਬਰ ਚੱਲੀ ਜਾਂਦਾ, ਅਗਲੇ ਮਹੀਨੇ ਤੱਕ ਜਾਂ ਉਸ ਤੋਂ ਅਗਲੇ ਮਹੀਨੇ ਤੱਕ ਜਿਹੜੀ ਕਿ ਫਸਲ ਹੈ ਉਹ ਪੂਰੀ ਆਉਣੀ ਸ਼ੁਰੂ ਹੋ ਜਾਏਗੀ।
ਜੀ ਬਿਲਕੁਲ।
ਤਾਂ ਉਸ ਤੋਂ ਬਾਅਦ ਜਿਹੜੀ ਕਣਕ ਦੀ ਫਸਲ ਹੈ, ਕਣਕ ਦੀ ਫਸਲ ਵੀ ਕਹਿ ਸਕਦੇ ਹੋ ਉਹ ਬੀਜੀ ਨਹੀਂ ਜਾਣੀ, ਕਿਉਂਕਿ ਕਣਕ ਦੀ ਫਸਲ ਨੂੰ ਲੈ ਕੇ ਵੀ ਬੜੀਆਂ ਦਿੱਕਤਾਂ ਆਉਣਗੀਆਂ, ਰੇਤ ਨਹੀਂ ਚੱਕੀ ਜਾਣੀ, ਪਾਣੀ ਨਹੀਂ ਹਟਣਾ ਖੇਤਾਂ ਦੇ ਵਿੱਚੋਂ, ਤਾਂ ਅਜਿਹੀਆਂ ਬਹੁਤ ਸਾਰੀਆਂ ਦਿੱਕਤਾਂ ਹੋਣਗੀਆਂ। ਤਾਂ ਇਸ ਕਰਕੇ ਇਹ ਕਿਹਾ ਜਾ ਸਕਦਾ ਕਿ ਸਾਲ ਇੱਕ ਜਿਹੜਾ ਜ਼ਰੂਰ ਆ ਉਹ ਲੱਗੇਗਾ।
ਠੀਕ ਹੈ ਕਮਲ, ਬਹੁਤ ਬਹੁਤ ਸ਼ੁਕਰੀਆ। ਲਗਾਤਾਰ ਨਜ਼ਰ ਬਣਾਏ ਰੱਖੋ, ਅਪਡੇਟ ਲੈਂਦੇ ਰਵਾਂਗੇ, ਕਿਉਂਕਿ ਹਾਲਾਤ ਆਪਣੇ ਆਪ ਦੇ ਵਿੱਚ ਇਹ ਬਿਆਨ ਕਰ ਰਹੀਆਂ ਨੇ ਤਸਵੀਰਾਂ। Zee Punjab Haryana Himachal ਤੇ ਜੋ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਕਿਉਂਕਿ ਇੱਥੇ ਜੋ ਬੰਨ ਨੂੰ ਮਜ਼ਬੂਤ ਕਰਨ ਦੇ ਕੋਸ਼ਿਸ਼ਾਂ ਚੱਲ ਰਹੇ ਨੇ, ਕਿਉਂਕਿ ਬੰਨ ਮਜ਼ਬੂਤ ਕਰਨਾ ਇਸ ਵਕਤ ਬਹੁਤ ਲਾਜ਼ਮੀ ਹੈ। ਜੇਕਰ ਇਹ ਬੰਨ ਕਮਜ਼ੋਰ ਹੁੰਦਾ ਜਾਂ ਬੰਨ ਟੁੱਟ ਜਾਂਦਾ ਤਾਂ ਆਸ-ਪਾਸ ਦਾ ਹੋਰ ਬਹੁਤ ਖੇਤਰ ਹੋਵੇਗਾ ਜੋ ਇਸ ਦੇ ਨਾਲ ਪ੍ਰਭਾਵਿਤ ਹੋਵੇਗਾ। ਤਾਂ ਹਾਲਾਤਾਂ ਦੀਆਂ ਇਹ ਤਸਵੀਰਾਂ ਲਗਾਤਾਰ ਜੋ ਸਾਹਮਣੇ ਆ ਰਹੀਆਂ ਨੇ। Zee Punjab Haryana Himachal ਤੁਹਾਨੂੰ ਗਰਾਊਂਡ ਜ਼ੀਰੋ ਤੋਂ ਹਰ ਇੱਕ ਚੀਜ਼ ਦਾ ਅਪਡੇਟ ਸਾਂਝਾ ਕੀਤਾ ਜਾ ਰਿਹਾ ਹੈ। Zee Punjab Haryana Himachal ਦੇ ਇਸ ਵਕਤ ਦੇ ਐਕਸਕਲੂਸਿਵ ਤਸਵੀਰਾਂ ਤੁਸੀਂ ਫਾਜ਼ਿਲਕਾ ਤੋਂ ਵੇਖ ਰਹੇ ਹੋ। ਹਾਲਾਂਕਿ ਲਗਾਤਾਰ ਕਈ ਥਾਵਾਂ ਤੇ ਪਾਣੀ ਦਾ ਪੱਧਰ ਜੋ ਵੱਧਦਾ ਜਾ ਰਿਹਾ, ਜਿਸ ਹਿਸਾਬ ਦੇ ਨਾਲ ਪਹਿਲਾਂ ਸੀ ਜ਼ਿਕਰ ਕੀਤਾ ਸੀ ਕਿ ਪਾਣੀ ਜੋ ਕਿ ਕਈ ਥਾਵਾਂ ਤੋਂ ਹਾਲੇ ਵੀ ਛੱਡਿਆ ਜਾ ਰਿਹਾ ਹੈ। 10 ਫੁੱਟ ਜੋ ਕਿ ਭਾਖੜਾ ਡੈਮ ਦੇ ਫਲੱਡ ਗੇਟ ਖੋਲੇ ਗਏ ਨੇ, ਜੋ ਕਿ ਪਹਿਲਾਂ 4 ਫੁੱਟ ਖੋਲੇ ਗਏ, ਫਿਰ 7 ਫੁੱਟ, ਫਿਰ 8 ਫੁੱਟ ਤੇ ਹੁਣ 10-10 ਫੁੱਟ ਤੱਕ ਚਾਰੋਂ ਫਲੱਡ ਗੇਟਸ ਨੂੰ ਖੋਲ ਦਿੱਤਾ ਗਿਆ। ਜ਼ਾਹਿਰ ਜਿਹੀ ਗੱਲ ਹੈ, ਫਲੱਡ ਗੇਟਾਂ ਨੂੰ ਜ਼ਿਆਦਾ ਖੋਲਿਆ ਜਾ ਰਿਹਾ, ਪਾਣੀ ਦਾ ਪੱਧਰ ਵਧੇਗਾ, ਸਤਲੁਜ ਦੇ ਵਿੱਚ ਜੋ ਪਾਣੀ ਦਾ ਵਹਾਅ ਤੇਜ਼ ਹੋਵੇਗਾ। ਜੇਕਰ ਕਿਤੇ ਵੀ ਕੋਈ ਵੀ ਬੰਨ ਟੁੱਟਦਾ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਆਸ-ਪਾਸ ਦੇ ਇਲਾਕੇ ਕਿਤੇ ਨਾ ਕਿਤੇ ਪ੍ਰਭਾਵਿਤ ਹੋਣਗੇ। ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ। ਹਾਲੇ ਵੀ ਲੋਕ ਸਹਿਮੇ ਹੋਏ ਨੇ, ਡਰੇ ਹੋਏ ਨੇ। ਭਾਵੇਂ ਜੋ ਕੱਲ ਤੋਂ ਬਾਰਿਸ਼ ਦੇ ਵਿੱਚ ਥੋੜੀ ਜਿਹੀ ਰੁਕਾਵਟ ਜ਼ਰੂਰ ਆਈ ਹੈ, ਪਰ ਕਿਤੇ ਨਾ ਕਿਤੇ ਇਹ ਨਹੀਂ ਕਿਹਾ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲੇ ਮੌਸਮ ਸਾਫ਼ ਰਹੇਗਾ। ਜਿੰਨਾ ਸਮਾਂ ਮੌਸਮ ਵਿਭਾਗ ਇਸ ਗੱਲ ਦੀ ਗਾਰੰਟੀ ਨਹੀਂ ਲੈਂਦਾ ਕਿ ਮੌਸਮ ਸਾਫ਼ ਰਹੇਗਾ, ਓਨਾ ਸਮਾਂ ਜੋ ਇਹ ਪਾਣੀ ਦਾ ਪੱਧਰ ਹੇਠਾਂ ਜਾਣਾ ਸ਼ੁਰੂ ਨਹੀਂ ਹੋਵੇਗਾ, ਕਿਉਂਕਿ ਲਗਾਤਾਰ ਹਾਲਾਤ ਇਸੇ ਤਰੀਕੇ ਦੇ ਨਜ਼ਰ ਆ ਰਹੇ ਨੇ। ਹੁਣ ਤੱਕ 43 ਮੌਤਾਂ ਜੋ ਕਿ ਸੂਬੇ ਦੇ ਵਿੱਚ ਹੋ ਚੁੱਕੀਆਂ ਨੇ, 343 ਮੌਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਚੁੱਕੀਆਂ ਨੇ। ਇਸ ਕਦਰ ਦੇ ਹਾਲਾਤ ਬਣੇ ਹੋਏ ਨੇ। ਐਸੀ ਦਸਤਕ ਜੋ ਮੌਨਸੂਨ ਨੇ ਦਿੱਤੀ ਹੈ ਤਾਂ ਕਿਤੇ ਨਾ ਕਿਤੇ ਕਈ ਲੋਕਾਂ ਦੇ ਲਈ ਆਫਤ ਸਾਬਤ ਹੋਈ, ਕਈ ਲੋਕਾਂ ਦੇ ਲਈ ਕਾਲ ਸਾਬਤ ਹੋਈ ਹੈ। ਕੱਚੇ ਘਰਾਂ ਦੀਆਂ, ਮਕਾਨਾਂ ਦੀਆਂ ਛੱਤਾਂ ਡਿੱਗ ਗਈਆਂ ਨੇ, ਕਈ ਲੋਕਾਂ ਦੇ ਬੇਜ਼ੁਬਾਨ ਜਾਨਵਰ ਮਰ ਗਏ ਨੇ, ਕਈ ਲੋਕ ਆਪਣੇ ਜੀ ਗਵਾ ਬੈਠੇ ਨੇ। ਤਾਂ ਬਹੁਤ ਜ਼ਿਆਦਾ ਨੁਕਸਾਨ ਇਸ ਵਕਤ ਜੋ ਕੁਦਰਤ ਨੇ ਕੀਤਾ ਹੈ, ਕੁਦਰਤੀ ਆਫਤ ਨੇ ਕੀਤਾ ਹੈ। ਪੰਜਾਬ ਇਸ ਵਕਤ ਵਿਪਤਾ ਦੇ ਵਿੱਚ ਹੈ, ਪਰ ਸਭ ਤੋਂ ਵੱਡੀ ਗੱਲ ਕਿ ਪੰਜਾਬ ਦੀ ਇਸ ਔਖੀ ਘੜੀ ਦੇ ਵਿੱਚ, ਪੰਜਾਬ ਦੀ ਇਸ ਸੰਕਟ ਭਰੀ ਘੜੀ ਦੇ ਵਿੱਚ ਪੰਜਾਬੀ ਹੀ ਵੱਧ ਚੜ ਕੇ ਜੋ ਅੱਗੇ ਆ ਰਹੇ ਨੇ। ਪੰਜਾਬੀਆਂ ਦੇ ਵੱਲੋਂ ਹੀ ਸੇਵਾ ਨਿਭਾਈ ਜਾ ਰਹੀ ਹੈ। ਆਪਣੇ ਆਪਣੇ ਪੱਧਰ ਤੇ ਲੋਕਾਂ ਦੇ ਵੱਲੋਂ ਇੱਥੇ ਜੋ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਬੰਨ ਤਿਆਰ ਕੀਤੇ ਜਾ ਰਹੇ ਨੇ ਤੇ ਸਿੱਧੇ ਤੌਰ ਤੇ ਚੜ੍ਹਦੀ ਕਲਾ ਦਾ ਹੋਕਾ ਇਹ ਪੰਜਾਬੀ ਦੇ ਰਹੇ ਤੇ ਪੰਜਾਬ ਇਹਨਾਂ ਜ਼ਖਮਾਂ ਦੇ ਵਿੱਚੋਂ ਜ਼ਾਹਿਰ ਜਿਹੀ ਗੱਲ ਜ਼ਰੂਰ ਨਿਕਲੇਗਾ। ਤੇ 2023 ਦੇ ਵਿੱਚ ਵੀ ਅਜਿਹੇ ਹਾਲਾਤ ਬਣੇ ਸੀ ਜੋ ਕਿ ਪੰਜਾਬੀਆਂ ਨੇ ਨਜਿੱਠ ਲਏ, ਪਰ ਕਿਤੇ ਨਾ ਕਿਤੇ ਇਹ ਤਸਵੀਰਾਂ ਚਿੰਤਾ ਜ਼ਰੂਰ ਜੋ ਬਰਕਰਾਰ ਕਰਦੀਆਂ ਨੇ। ਪਰ ਜ਼ਾਹਿਰ ਜਿਹੀ ਗੱਲ ਹੈ ਕਿ ਪੰਜਾਬ ਪੰਜਾਬੀਅਤ ਜ਼ਿੰਦਾਬਾਦ ਹੈ ਤੇ ਇਹਨਾਂ ਚੀਜ਼ਾਂ ਦੇ ਨਾਲ ਨਜਿੱਠ ਲਿਆ ਜਾਵੇਗਾ।